ਉਦੋਂ ਤੱਕ ਆਪਣੇ ਕੌਮ ਨੂੰ ਵੀ ਤਕੜਾ ਨਹੀਂ ਰੱਖ ਸਕਦੇ। ਤੋ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ। ਮੈਂ ਪਹਿਲੇ ਵੀ ਸਾਰਿਆਂ ਨੂੰ ਅਪੀਲ ਕੀਤੀ, ਮੈਂ ਜੇ ਅਕਾਲੀ ਦਲ ਦੀ ਲੀਡਰਸ਼ਿਪ ਦੀ ਹਿਸਾਬ ਨਾਲ ਦੇਖੋ, ਮੈਂ ਬਹੁਤ ਕਾਫੀ ਜੂਨੀਅਰ ਹਾਂ, ਪਰ ਕਿਉਂਕਿ ਜ਼ਿੰਮੇਵਾਰੀ ਪ੍ਰਧਾਨਗੀ ਦੀ ਦਾਸ ਨੂੰ ਮਿਲੀ ਹੈ, ਮੇਰੀ ਕੋਸ਼ਿਸ਼ ਇੱਕੋ ਇੱਕ ਹੈ ਕਿ ਆਪਣੀ ਕੌਮ ਦੇ ਜੋ ਜੋ ਆਪਣੇ ਕੌਮ ਤੋਂ ਅਲੱਗ ਹੋਏ ਹੈ ਜਾਂ ਪਾਰਟੀ ਤੋਂ ਕਿਸੇ ਕਾਰਨ ਕਰਕੇ, ਜੇ ਮੇਰੇ ਤੋਂ ਗਲਤੀ ਹੋਈ ਤਾਂ ਮੈਂ ਉਦੋਂ ਵੀ ਮਾਫੀ ਮੰਗੀ ਸੀ, ਮੈਂ ਹੁਣ ਵੀ ਮੰਗਦਾ, ਕਿਉਂਕਿ ਆਪਣੇ ਵਾਸਤੇ ਕੌਮ ਇੱਕ ਨੰਬਰ ਤੇ ਹੈ। ਜੇ ਆਪਾਂ ਇਕੱਠੇ ਆ, ਜਿਵੇਂ ਆਪਾਂ ਸ਼ੁਰੂ ਕੀਤਾ ਸੀ, ਤਾਂ ਹੀ ਤਕੜੇ ਆ। ਜਿਹੜੇ ਅੱਜ ਅੱਖਾਂ ਦਿਖਾਉਂਦੇ ਆ, ਕਿਉਂ ਦਿਖਾਉਂਦੇ? ਹੁਣ ਦੇਖਿਆ ਕਿ ਵੰਡੇ ਗਏ, ਕੋਈ ਇੱਧਰ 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 ਦੇ ਵੰਡੇ ਆ। ਹੁਣ ਜਦੋਂ ਆਪਾਂ ਇਕੱਠੇ ਹੋਈ ਜਾਂਦੇ ਆ ਤੇ ਦੇਖੋ, ਆਪਣੇ ਸਾਰੇ ਪੰਜਾਬ 'ਚ ਵੀ ਹੌਸਲਾ, ਦੇਸ਼ 'ਚ ਵੀ ਹੌਸਲਾ, ਹਿੰਦੁਸਤਾਨ ਦੀ ਦੁਨੀਆ ਦੇ ਕੋਨੇ-ਕੋਨੇ 'ਚ ਟੈਲੀਫੋਨ ਆਉਣ ਲੱਗ ਗਏ ਕਿ ਜੀ ਇਕੱਠੇ। ਤੇ ਮੈਂ ਤਾਂ ਜਿਹੜੇ ਲੋਕ ਹਲੇ ਵੀ ਜਿਨ੍ਹਾਂ ਦਾ ਮਨ ਹਲੇ ਨਹੀਂ ਬਣਿਆ ਜਾਂ ਉਹਨਾਂ ਨੂੰ ਵੀ ਬੇਨਤੀ ਕਰਦਾ, ਇਕੱਠੇ ਹੋ ਜਾਓ, ਤਾਂ ਹੀ ਤੁਸੀਂ ਆਪਾਂ ਬਚ ਸਕਾਂਗੇ। ਤੇ ਇਸ ਕਰਕੇ ਮੈਂ ਕਾਫੀ ਦੇਰ ਦਾ ਮੈਂ ਬੇਨਤੀ ਕਰ ਰਿਹਾ ਸੀ ਸਰਦਾਰ ਮਨਜੀਤ ਸਿੰਘ ਜੀ ਨੂੰ। ਮੇਰਾ ਇਹਨਾਂ ਨਾਲ ਬਹੁਤ ਲਗਾਅ ਹੈ ਤੇ ਇਹਨਾਂ ਦਾ ਮੇਰੇ ਪਿਤਾ ਸਾਹਿਬ ਨਾਲ, ਇਹਨਾਂ ਦੇ ਬਜ਼ੁਰਗਾਂ ਦਾ ਮੇਰੇ ਬਜ਼ੁਰਗਾਂ ਨਾਲ ਬਹੁਤ ਲਗਾਅ ਹੈ। ਦੇਖੋ, ਇਹਨਾਂ ਦੇ ਬਜ਼ੁਰਗਾਂ ਦਾ ਸਿੱਖ ਕੌਮ ਵਾਸਤੇ ਤੇ ਅਕਾਲੀ ਦਲ ਵਾਸਤੇ ਬਹੁਤ ਪੁਰਾਣਾ ਇਤਿਹਾਸ ਤੇ ਯੋਗਦਾਨ ਰਿਹਾ। ਸੋ ਜਿਹੜੇ ਪਰਿਵਾਰ ਐ ਜੇ ਜਿਨ੍ਹਾਂ ਦਾ ਇਤਿਹਾਸ ਸਿੱਖ ਕੌਮ ਦੇ ਸੇਵਾ 'ਚ ਲੱਗਿਆ ਹੋਏ, ਉਹ ਪਰਿਵਾਰਾਂ ਨੂੰ ਸਾਰਿਆਂ ਨੂੰ ਇਕੱਠੇ, ਪੀੜ੍ਹੀ ਤੋਂ ਪੀੜ੍ਹੀ ਇਕੱਠੀ, ਆਪਣੇ ਨੂੰ ਜਨਰੇਸ਼ਨ ਤੋਂ ਆਪਾਂ ਨੂੰ ਇਕੱਠਾ ਹੋਣਾ ਚਾਹੀਦਾ ਹੈ। ਤੇ ਅੱਜ ਮੈਨੂੰ ਜਿਹੜੀ ਵੱਡੀ ਖੁਸ਼ੀ ਹੈ ਤੇ ਮੈਂ ਕਹਿ ਸਕਦਾ ਅੱਜ ਦਿੱਲੀ ਦਾ ਸਮੁੱਚਾ ਸਿੱਖ ਇਕੱਠਾ ਹੋ ਗਿਆ ਇੱਕ ਝੰਡੇ ਥੱਲੇ। ਸਰਨਾ ਸਾਹਿਬ ਬੈਠੇ ਆ। ਜੇ ਤੁਸੀਂ ਦੇਖੋਗੇ ਦਿੱਲੀ ਗੁਰਦੁਆਰਾ ਇਲੈਕਸ਼ਨ ਦੇ ਇਲੈਕਸ਼ਨ ਦਾ ਸੁਭਾਅ ਵੀ ਦੇਖੋ, ਤਿੰਨੇ ਪਾਰਟੀਆਂ ਇੱਕ ਹੋ ਗਈਆਂ ਹੁਣ। ਸਰਨਾ ਸਾਹਿਬ ਵੀ ਲੜੇ ਸੀ, ਮਨਜੀਤ ਜੀ ਵੀ ਲੜੇ, ਅਕਾਲੀ ਦਲ, ਅੱਜ ਤਿੰਨੇ ਹੀ ਹੋ ਗਿਆ। ਦੇਖੋ ਕਿੰਨੀ ਵੱਡੀ ਤਾਕਤ ਹੈ ਤੁਹਾਡੀ। ਹੁਣ ਸਾਰੇ ਉਵੇਂ ਪੰਜਾਬ 'ਚ ਸਾਰੇ ਇਕੱਠੇ ਹੋ ਰਹੇ ਆ ਤੇ ਜਿਹੜੇ ਨਹੀਂ ਹੋ ਰਹੇ ਉਹਨਾਂ ਨੂੰ ਵੀ ਬੇਨਤੀ ਕਰਦਾ, ਆਜੋ ਇਕੱਠੇ। ਜਦੋਂ ਜਿਸ ਦਿਨ ਇਕੱਠੇ ਹੋ ਜਾਏ, ਫਿਰ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਤੁਹਾਨੂੰ ਦੇਖ ਕੇ ਦੂਜੇ ਵਿਰੋਧੀ ਝੁਕਣਗੇ, ਤੁਹਾਡੀ ਤਾਕਤ ਨੂੰ ਦੇਖ ਕੇ ਝੁਕਣਗੇ। ਤੇ ਮੈਂ ਫਿਰ ਤੋਂ ਬੇਨਤੀ ਕਰਦਾ ਜੀ ਮਨਜੀਤ ਜੀ ਨੂੰ ਕਿ ਆਓ, ਤੁਸੀਂ ਅਕਾਲੀ ਦਲ ਦੀ ਵਿੱਚ ਆਓ, ਤੁਹਾਡੀ ਬੜੀ ਲੋੜ ਹੈ, ਤੁਹਾਡੇ ਸਾਥੀਆਂ ਦੀ ਲੋੜ ਹੈ। ਇਕੱਠੇ ਰਲ ਮਿਲ ਕੇ ਸਰਨਾ ਸਾਹਿਬ, ਮਨਜੀਤ ਜੀ, ਸਾਰੀ ਆਪਾਂ ਜਿੰਨੀ ਟੀਮ ਹੈ, ਇਕੱਠੇ ਰਲ ਮਿਲ ਕੇ ਇੰਨੇ ਤਕੜੇ ਇੱਥੇ ਹੋ ਜਾਈਏ ਕਿ ਤੁਹਾਡੇ ਸਾਹਮਣੇ ਵੱਡੀ ਤੋਂ ਵੱਡੀ ਤਾਕਤ ਝੁਕੇ ਤੇ ਤੁਹਾਡੇ ਨਾਲ ਤੁਹਾਡੀ ਕੌਮ ਵਾਸਤੇ ਆਪਾਂ ਜੋ ਮਸਲੇ ਹੈ ਆਪਾਂ ਤਾਂ ਹੀ ਆਪਾਂ ਹੱਲ ਕਰਾ ਸਕਾਂਗੇ। ਸੋ ਮੈਂ ਅੱਜ ਬੇਨਤੀ ਕਰਨ ਆਇਆ ਸੀ ਤੇ ਮੈਨੂੰ ਪੂਰਾ ਯਕੀਨ ਹੈ ਕਿ ਬੇਨਤੀ ਪ੍ਰਵਾਨ ਕਰਨਗੇ।